ਮਿੱਤਰੋ, ਅੱਜ ਤੁਹਾਨੂੰ ਦੱਸਦੇ ਹਾਂ ਵੀ ਕਿਤਾਬਾਂ ਕਿਉਂ ਪੜ੍ਹਨੀਆਂ ਚਾਹੀਦੀਆਂ, ਸਰਕਾਰਾਂ ਕਿਉਂ ਨਹੀਂ ਚਾਹੁੰਦੀਆਂ ਕਿ ਅਸੀਂ ਪੜ੍ਹੀਏ ਅਤੇ ਕਿ ਸਾਨੂੰ ਪਤਾ ਲੱਗੇ ਕਿ ਸਾਡੇ ਰਾਜ ਵਿੱਚ ਕਿਆ ਤਾ, ਸਿੱਖ ਰਾਜ ਕਿਆ ਤਾ। ਜਦੋਂ ਅੰਗਰੇਜ਼ਾਂ ਨੇ ਧੋਖੇ ਅਤੇ ਗੱਦਾਰੀ ਨਾਲ ਸਿੱਖ ਰਾਜ ਖੋਹ ਲਿਆ ਅਤੇ ਉਹਨਾਂ ਨੇ ਸਿੱਖ ਰਾਜ 'ਤੇ ਇੱਕ ਡੂੰਘੀ ਖੋਜ ਕੀਤੀ, ਇਸ ਸਿੱਟੇ 'ਤੇ ਪਹੁੰਚੇ ਕਿ ਰਾਜ ਤਾਂ ਅਸੀਂ ਲੈ ਲਿਆ, ਪਰ ਇਹ ਕਾਇਮ ਨਹੀਂ ਰਹਿਣਾ, ਕਿਉਂਕਿ ਜਿਹੜੀ ਕੌਮ ਚਰਖੜੀ 'ਤੇ ਚੜ੍ਹਨ ਦਾ ਸ਼ੁਕਰਾਨਾ ਕਰਦੀ ਹੈ, ਉਹ ਇੱਕ ਨਾ ਇੱਕ ਦਿਨ ਫਿਰ ਤੋਂ ਆਪਣਾ ਰਾਜ ਵਾਪਸ ਲੈ ਲਵੇਗੀ। ਇਹਨਾਂ 'ਤੇ ਰਾਜ ਕਰਨਾ ਜ਼ਰੂਰੀ ਹੈ ਅਤੇ ਕਿਸ ਤਰ੍ਹਾਂ ਇਹਨਾਂ ਨੂੰ ਮੰਗਣ ਲਾਇਆ ਜਾਵੇ। ਇਹ ਇੱਕ ਕਿਤਾਬ ਮੈਂ ਲੈ ਕੇ ਆਂਦੀ ਸੀ ਅਤੇ ਉਹਦੇ ਵਿੱਚੋਂ ਇਹ ਗੱਲ ਮੈਨੂੰ ਬਹੁਤ ਹੀ ਵਧੀਆ ਲੱਗੀ। ਮੈਂ ਕਿਹਾ ਚਲੋ ਆਪਣੇ ਦੋਸਤਾਂ ਨਾਲ ਸਾਂਝੀ ਕਰਦੇ ਹਾਂ ਤਾਂ ਜੋ ਇਹਨਾਂ ਨੂੰ ਵੀ ਪਤਾ ਲੱਗੇ। ਪਰ ਅੱਜ ਕੱਲ੍ਹ ਲੋਕਾਂ ਨੂੰ ਕਿਹਾ ਕਿ ਦੂਸਰੇ ਦੇ ਘਰ ਵਿੱਚ ਕਿਆ ਚੱਲਦਾ, ਦੂਸਰਾ ਕਿਆ ਕਰਦਾ, ਦੂਸਰੇ ਦੇ ਵਿੱਚ ਇਹ ਹੈ ਸਾਰਾ ਦਿਹਾੜੀ ਕਿਸੇ ਨੂੰ ਮਾੜਾ ਕਹੀ ਜਾਣਾ, ਕਿਸੇ ਨੂੰ ਚੰਗਾ ਕਹੀ ਜਾਣਾ, ਬਸ ਇਸ ਗੱਲ 'ਚ ਲੋਕ ਫਸੇ ਵੇ। ਹੋਰ ਇਹਨਾਂ ਨੂੰ ਕੁਛ ਨਹੀਂ ਪਤਾ, ਆਪਣੇ ਘਰ ਦਾ ਨਹੀਂ ਪਤਾ ਇਹਨਾਂ ਨੂੰ, ਆਪਣੇ ਆਪ ਦਾ ਨਹੀਂ ਪਤਾ। ਬਸ ਇਹਨਾਂ ਲੋਕਾਂ ਕੋਲ ਕੁਛ ਨਹੀਂ ਹੈ। ਤੁਸੀਂ ਆਪਣਾ ਸਾਰਾ ਫੋਕਸ ਅਗਰ ਪੜ੍ਹਾਈ ਪਰ ਲਾਉਂਗੇ ਤਾਂ ਵਧੀਆ ਹੈ।